ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਬਣਨ ਵਾਲੇ ਨਵੇਂ ਅਕਾਲੀ ਦਲ ਨੂੰ ਕੋਈ ਸਾਂਝਾ ਬੰਦਾ ਲੀਡ ਕਰੇਗਾ? ਕੀ ਐਚਐਸ ਫੂਲਕਾ ਲੀਡ ਕਰਨਗੇ ਨਵੇਂ ਅਕਾਲੀ ਦਲ ਨੂੰ? ਕੀ ਲੀਡ ਵਾਲੀ ਭੂਮਿਕਾ ਚ ਆਉਣਗੇ? ਕਿ ਜਦੋਂ ਐ ਨਾਜ਼ੁਕ ਸਥਿਤੀਆਂ ਦੇ ਵਿੱਚੋਂ ਅਕਾਲੀ ਦਲ ਲੰਘ ਰਿਹਾ ਹੋਵੇ, ਉਸ ਸਮੇਂ ਕਿਸੇ ਸਾਂਝੇ ਬੰਦੇ ਨੂੰ ਲਿਆ ਕੇ ਲੀਡ ਕਰਵਾਇਆ ਜਾ ਸਕਦਾ ਹੈ? ਐਚਐਸ ਫੂਲਕਾ ਅਤੇ ਬਣੇ ਹੋਏ ਹਾਲਾਤਾਂ ਬਾਰੇ ਚਰਚਾ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਅਕਾਲੀ ਦਲ ਅਤੇ ਅਕਾਲੀ ਦਲ ਦਾ ਭਵਿੱਖ ਦੋਵਾਂ ਨੂੰ ਲੈ ਕੇ ਚਰਚਾ ਲਗਭਗ 2 ਦਸੰਬਰ ਤੋਂ ਕੰਟੀਨਿਊ ਜਾਰੀ ਹੈ, ਲਗਾਤਾਰ ਜਾਰੀ ਹੈ। ਲੜੀਵਾਰ ਇਸ ਵਿੱਚ ਚੀਜ਼ਾਂ ਉੱਤੇ ਥੱਲੇ ਹੁੰਦੀਆਂ ਰਹੀਆਂ ਨੇ। ਐਚਐਸ ਫੂਲਕਾ ਨੇ ਬੀਤੀ ਕੱਲ ਐਲਾਨ ਕੀਤਾ ਕਿ ਉਹ ਮੁੜ ਅਕਾਲੀ ਦਲ 'ਚ ਸ਼ਾਮਲ ਹੋਣਗੇ। ਉਹਨਾਂ ਨੇ ਕਿਹਾ, ਸ਼ਰਤ ਉਹਨਾਂ ਦੀ ਇਹ ਹੈ ਕਿ ਜਦੋਂ 7 ਮੈਂਬਰੀ ਕਮੇਟੀ ਓਵਰਟੇਕ ਕਰ ਲੂ, ਨਵੀਂ ਭਰਤੀ ਚੱਲੂ, ਉਹਦਾ ਫਾਰਮ ਮੈਂ ਭਰੂੰਗਾ ਤੇ ਮੈਂ ਜਿਹੜਾ ਉਹ ਆਉਂਗਾ, ਕਿਉਂਕਿ ਪੰਜਾਬ ਦੇ ਹਾਲਾਤਾਂ ਲਈ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ। ਸਵਾਲ ਇਹ ਹੈ ਕਿ ਇਸੇ ਵਿੱਚੋਂ ਹੀ ਇੱਕ ਚੀਜ਼ ਨਿਕਲ ਕੇ ਆਉਂਦੀ ਹੈ ਕਿ ਕੀ ਅਕਾਲੀ ਦਲ ਨੂੰ ਕੋਈ ਐਸਾ ਵਿਅਕਤੀ ਲੀਡ ਕਰੂਗਾ ਜਿਹੜਾ ਨਾ ਤਾਂ ਸੁਖਬੀਰ ਕਿਆਂ ਦਾ ਹੋਵੇ ਤੇ ਨਾ ਹੀ ਹੋਵੇ ਦੂਜੇ ਧੜਿਆਂ ਦਾ, ਕੋਈ ਸਾਂਝਾ ਵਿਅਕਤੀ ਜਿਹਦੀ ਪੰਥ ਦੇ ਵਿੱਚ ਵੀ ਪੂਰੀ ਚੜ੍ਹਾਈ ਹੋਵੇ, ਪੰਥ ਪ੍ਰਵਾਨਿਤ ਹੋਵੇ, ਉਹਨੂੰ ਹਰ ਪੰਥ ਦਾ ਵਿਅਕਤੀ ਪਸੰਦ ਕਰਦਾ ਹੋਵੇ, ਕੋਈ ਐਸਾ ਵਿਵਾਦ ਉਹਦੇ ਨਾਲ ਜੁੜਿਆ ਨਾ ਹੋਵੇ। ਅਜਿਹੇ ਦੇ ਵਿੱਚ ਜੇ ਸਵਾਲ ਨੂੰ ਐਡਰੈਸ ਕਰੀਏ ਤੇ ਐਚਐਸ ਫੂਲਕਾ ਦੀ ਐਂਟਰੀ ਨੇ ਕੰਨ ਖੜੇ ਕਰਤੇ ਨੇ। ਐਚਐਸ ਫੂਲਕਾ, ਹਰਵਿੰਦਰ ਸਿੰਘ ਫੂਲਕਾ ਸੀਨੀਅਰ ਵਕੀਲ ਨੇ, ਸਿੱਖ ਦੰਗਾ ਪੀੜਤਾਂ ਸਣੇ ਵੱਖ-ਵੱਖ ਮੁੱਦਿਆਂ ਦੇ ਉੱਤੇ ਉਹ ਲੜਦੇ ਰਹੇ ਨੇ ਤੇ ਲਗਾਤਾਰ ਲੜ ਰਹੇ ਨੇ। ਪੰਜਾਬ ਦੇ ਵਿੱਚ ਉਹ ਐਮਐਲਏ ਵੀ ਬਣ ਚੁੱਕੇ ਨੇ ਦਾਖਾ ਤੋਂ ਆਮ ਆਦਮੀ ਪਾਰਟੀ ਦੇ, ਤੇ ਉਸ ਤੋਂ ਪਹਿਲਾਂ ਲੁਧਿਆਣੇ ਵਾਲੀ ਲੋਕ ਸਭਾ ਚੋਣ ਵੀ ਲੜ ਚੁੱਕੇ ਨੇ, ਥੋੜ੍ਹੀਆਂ ਜਿਹੀਆਂ ਵੋਟਾਂ ਤੋਂ ਰਵਨੀਤ ਬਿੱਟੂ ਤੋਂ ਹਾਰ ਗਏ। ਤੇ ਪੰਜਾਬ ਦੀ ਗੱਲ ਇਹ ਹੈ ਕਿ ਉਹ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਐਲਓਪੀ ਰਹੇ ਹੈ। ਐਸੇ ਵਿੱਚ ਉਹਨਾਂ ਦਾ ਰਾਜਨੀਤਿਕ ਤਜਰਬਾ ਤਾਂ ਹੈ ਹੀ ਹੈ, ਤੇ ਇਸ ਰਾਜਨੀਤਿਕ ਤਜਰਬੇ ਦਾ ਲਾਹਾ ਕਿਉਂ ਨਾ ਖੱਟਿਆ ਜਾਵੇ। ਜੇ ਇਸ ਸਾਰੇ ਕਾਸੇ ਨੂੰ ਦੇ ਵਿੱਚ ਇਸ ਸਵਾਲ ਨੂੰ ਐਡਰੈਸ ਕੀਤਾ ਜਾਵੇ ਕਿ ਕੀ ਐਚਐਸ ਫੂਲਕਾ ਜਿਹੜੇ ਹੈ ਉਹ ਅਕਾਲੀ ਦਲ ਦੇ ਪ੍ਰਧਾਨ ਬਣ ਸਕਦੇ ਹੈ, ਕਿਉਂਕਿ ਸਾਂਝਾ ਬੰਦਾ ਲਿਆਉਣਾ ਹੋਵੇ, ਤਾਂ ਉਹਦਾ ਜਵਾਬ ਹਾਂ ਦੇ ਵਿੱਚ ਆਉਂਦਾ ਹੈ। ਕਾਰਨ ਕੀ ਨੇ? ਦੇਖੋ, ਅਕਾਲੀ ਦਲ ਦੇ ਦੋਵੇਂ ਧੜੇ ਆਪਸ 'ਚ ਗੁਲਝੇ ਹੋਏ ਨੇ। ਅੱਜ ਦੀ ਡੇਟ 'ਚ ਵੀ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਨੂੰ ਨੇੜੇ ਲਾਉਣ ਦੇ ਲਈ ਰਾਜ਼ੀ ਨਹੀਂ ਨਜ਼ਰ ਆਉਂਦਾ, ਪਰ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਇੰਪਲੀਮੈਂਟ ਕਰਨਾ। ਮੰਨ ਲਓ ਕਿ ਕੱਲ੍ਹ ਨੂੰ ਪੇਚ ਫਸ ਜਾਂਦਾ ਹੈ, ਦੋਵਾਂ ਧੜੇ ਜਿਹੜੇ ਆ ਉਹ, ਮੈਂ ਇਸ ਚੀਜ਼ ਦੀ ਰੀਜ਼ਨਿੰਗ ਦੇਣ ਦੀ ਕੋਸ਼ਿਸ਼ ਕਰ ਰਿਹਾ, ਦੋਵੇਂ ਧੜੇ ਜਿਹੜੇ ਆ ਉਹਨਾਂ ਦਾ ਕੋਈ ਫੈਸਲਾ ਨਹੀਂ ਹੁੰਦਾ। ਇੱਕ ਕਹਿੰਦਾ ਕਿ ਜੀ ਏ ਨੂੰ ਬਣਾ ਲਓ, ਦੂਜਾ ਕਹਿੰਦਾ ਬੀ ਨੂੰ ਬਣਾ ਲਓ, ਇੱਕ ਕਹਿੰਦਾ ਸੁਖਬੀਰ ਨੂੰ ਬਣਾ ਲਓ, ਦੂਜਾ ਕਹਿੰਦਾ ਜੀ ਪਰਮਿੰਦਰ ਨੂੰ ਬਣਾ ਲਓ ਜਾਂ ਕਿਸੇ ਹੋਰ ਨੂੰ ਬਣਾ ਲਓ, ਬੀਬੀ ਜਗੀਰ ਕੌਰ ਨੂੰ ਬਣਾ ਲਓ। ਇੱਦਾਂ ਦਾ ਗੱਲ ਬਣਨੀ ਨਹੀਂ, ਫਿਰ ਉਹ ਰੋਲਾ ਰੱਪਾ ਜਿਹੜਾ ਉੱਥੇ ਬਹਿਸ ਬਸਾਈ, ਈਵਨ ਕਿ ਡਾਂਗਾ ਚੱਲਣ ਤੱਕ ਵੀ ਜਾ ਸਕਦੀ ਹੈ ਸਥਿਤੀ ਡੈਲੀਗੇਸ਼ਨ ਇਜਲਾਸ ਦੇ ਅੰਦਰ। ਤਾਂ ਉਹਦੇ ਵਿੱਚ ਇਹ ਚੀਜ਼ ਹੋ ਸਕਦੀ ਹੈ ਕਿ ਐਸੇ ਵਿਅਕਤੀ ਨੂੰ ਅੱਗੇ ਕੀਤਾ ਜਾਵੇ ਜਿਹੜਾ ਸਰਬ ਪ੍ਰਵਾਨਿਤ ਹੋਵੇ, ਜਿਹਨੂੰ ਸਾਰੇ ਮੰਨ ਲੈਣ ਅਤੇ ਜਿਹੜਾ ਮਾੜਾ ਮੋਟਾ ਚੀਜ਼ਾਂ ਨੂੰ ਚਲਾਉਣ ਦੀ ਜਿਹੜੀ ਹੈ ਕਾਬਲੀਅਤ ਵੀ ਰੱਖਦਾ ਹੋਵੇ। ਤਾਂ ਉਹਦੇ ਵਿੱਚ ਐਸਐਸ ਫੂਲਕਾ ਜਿਹੜੇ ਆ ਉਹ ਉੱਤਮ ਕੈਂਡੀਡੇਟ ਨੇ, ਆਦਰਸ਼ ਕੈਂਡੀਡੇਟ ਨੇ।
ਉਹਨਾਂ ਬਾਰੇ ਕੋਈ ਦੋ ਰਾਏ ਹੋ ਹੀ ਨਹੀਂ ਸਕਦੀ। ਫਿਰ HS ਫੂਲਕਾ ਜਿਹੜੇ ਆ ਉਹ ਰਾਜੀ ਲੱਗਦੇ ਆ, ਕਿਉਂਕਿ ਉਹ ਅਕਾਲੀ ਦਲ ਚ ਆ ਰਹੇ ਨੇ। ਮੈਨੂੰ ਲੱਗਦਾ ਹੈ ਕਿ ਪਰਦੇ ਪਿੱਛੇ ਜਿਹੜਾ ਉਹ ਕੁਛ ਨਾ ਕੁਛ ਚੱਲ ਰਿਹਾ ਆ ਇਸ ਮਾਮਲੇ ਦੇ ਵਿੱਚ। ਦੇਖੋ, ਸਿਆਸਤਦਾਨ ਬੜੇ ਤੀਖਣ ਬੁੱਧੀ ਹੁੰਦੇ ਆ, ਖਾਸ ਕਰਕੇ ਪੰਜਾਬ ਦੇ ਸਿਆਸਤਦਾਨ ਬੇਸ਼ੱਕ ਹੋਰ ਕੰਮਾਂ 'ਚ ਤੇਜ਼ ਨਾ ਹੋਣ, ਪਰ ਤਿਕੜਮ ਲੜਾਉਣ 'ਚ ਬਹੁਤ ਤੇਜ਼ ਨੇ। ਇਹਨਾਂ ਨੂੰ ਪਤਾ ਹੈ ਕਿ ਕਦੋਂ ਕੀ ਕਰਨਾ। ਕੀ HS ਫੂਲਕਾ ਨਾਲ ਰਾਬਤਾ ਪਹਿਲਾਂ ਹੀ ਕਾਇਮ ਕੀਤਾ ਗਿਆ ਹੋਵੇ ਜਾਂ HS ਫੂਲਕਾ ਨੂੰ ਜਿਹੜਾ ਉਹ ਇਸ਼ਾਰਾ ਕੀਤਾ ਗਿਆ ਹੋਵੇ ਕਿਸੇ ਪਾਸਿਓਂ, ਬਈ ਤੁਸੀਂ ਆ ਜਾਓ ਜੀ, ਫਿਰ ਆਪਾਂ ਦੇਖਦੇ ਹਾਂ ਅੱਗੇ ਕੀ ਕਰਨਾ। HS ਫੂਲਕਾ ਕੋਈ ਸਧਾਰਨ ਸੇਵਾਦਾਰ ਬਣਨ ਤਾਂ ਨਹੀਂ ਆ ਰਹੇ ਅਕਾਲੀ ਦਲ ਦੇ, ਕੋਈ ਵਰਕਰ ਟਾਈਪ ਲੋਕ ਬਣਨ ਤਾਂ ਨਹੀਂ ਆ ਰਹੇ। ਉਹ ਇੱਕ ਅਗਵਾਈ ਵਾਲੀ, ਲੀਡ ਕਰਨ ਵਾਲੀ ਭੂਮਿਕਾ 'ਚ ਹੀ ਆਉਣਗੇ, ਚਾਹੇ ਉਹ ਦੂਜੇ ਪਾਇਦਾਨ ਤੇ ਹੋਣ, ਚਾਹੇ ਉਹ ਪਹਿਲੇ ਪਾਇਦਾਨ ਤੇ ਹੋਣ, ਪਰ ਉਹ ਆਉਣਗੇ ਲੀਡ ਕਰਨ ਵਾਲੀ ਭੂਮਿਕਾ 'ਚ, ਅਗਵਾਈ ਕਰਨ ਵਾਲੀ ਭੂਮਿਕਾ 'ਚ ਹੀ ਆਉਣਗੇ। ਤਾਂ ਇਹ ਹੁਣ ਕੁੱਲ ਮਿਲਾ ਕੇ ਸਥਿਤੀਆਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਜਿਹੜੀਆਂ ਉਹ ਕਲੀਅਰ ਹੋ ਜਾਣਗੀਆਂ। HS ਫੂਲਕਾ ਦਾ ਅਕਾਲੀ ਦਲ 'ਚ ਆਉਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਸੰਕੇਤ ਆ। ਤੁਹਾਡੀ ਕੀ ਰਾਏ ਆ, ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦਿਓ।